ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਮੰਤਰੀ ਹਰਜੋਤ ਸਿੰਘ ਬੈਂਸ ਨੇ ਆਪਣੇ ਫੇਸਬੁੱਕ ਪੇਜ ਦੇ ਉੱਪਰ ਜਾਣਕਾਰੀ ਸਾਂਝੀ ਕੀਤੀ ਹੈ ਲੋਕਾਂ ਦੇ ਨਾਲ ਕਿ ਅੱਜ ਮੌਸਮ ਵਿਭਾਗ ਦੇ ਅਨੁਸਾਰ ਉਹਨਾਂ ਨੇ ਦੱਸਿਆ ਹੈ ਕਿ ਜਿਹੜਾ 5000 ਕਿਊਸਿਕ ਪਾਣੀ ਹੈ ਉਹ ਭਾਗੜਾ ਡੈਮ ਦੇ ਵਿੱਚੋਂ ਛੱਡੇ ਜਾਣਾ 12 13 ਔਰ 14 ਨੂੰ ਜਿਹੜੀ ਭਾਰੀ ਬਰਸਾਤ ਹੋਣ ਜਾ ਰਹੀ ਹੈ ਜਿਸ ਤਰ੍ਹਾਂ ਮੌਸਮ ਵਿਭਾਗ ਨੇ ਅਲਰਟ ਕਰਕੇ ਦੱਸਿਆ ਤਾਂ ਉਹਨਾਂ ਨੇ ਅੱਗੇ ਇਹ ਜਾਣਕਾਰੀ ਲੋਕਾਂ ਦੇ ਨਾਲ ਸਾਂਝੀ ਕੀਤੀ ਹੈ ਕਿ ਭਾਰੀ ਬਰਸਾਤ ਹੋਣ ਦੇ ਕਾਰਨ ਜਿਹੜਾ ਡੈਮ ਦੇ ਵਿੱਚ ਪਾਣੀ ਦਾ ਪੱਧਰ ਵਾ ਸਕਦਾ ਬੇਸ਼ੱਕ ਪਿਛਲੇ ਕੁਝ ਦਿਨਾਂ ਤੋਂ ਜਿਹੜਾ ਪਾਣੀ ਦਾ ਪੱਧਰ ਹੀਟਲੇ ਲੈਵਲ ਤੇ ਹੀਟਲੇ ਪੱਧਰ ਤੇ ਚੱਲ ਰਿਹਾ ਸੀ ਪਾਣੀ ਡਾਊਨ ਚੱਲ ਰਿਹਾ ਸੀਗਾ ਪਰ ਪੱਧਰ ਵਧਣ ਦੇ ਜਿਹੜੇ ਚਾਂਸ ਨੇ ਕਿਉਂਕਿ ਭਾਰੀ ਬਰਸਾਤ ਜਿਹੜੀ ਹੋਣੀ ਹੈ ਇਹਨਾਂ 3-4 ਦਿਨਾਂ ਦੇ ਵਿੱਚ ਆਉਣ ਵਾਲੇ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਹੈ ਜਿੱਥੇ ਬੇਸ਼ੱਕ ਰਾਹਤ ਕਾਰਜ ਦੇ ਜਾਰੀ ਨੇ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਆਰਮੀ ਦੇ ਜਵਾਨਾਂ ਦੇ ਵੱਲੋਂ ਔਰ ਆਮ ਲੋਕ ਵੀ ਪਿੰਡਾਂ ਵਾਲੇ ਜਿਹੜੇ ਰਾਹਤ ਕਾਰਜਾਂ ਦੇ ਵਿੱਚ ਲੱਗੇ ਹੋਏ ਨੇ ਔਰ ਬੰਨ ਬਣਾਏ ਜਾ ਰਹੇ ਨੇ ਲਗਾਤਾਰ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਪੇਜ ਦੇ ਉੱਪਰ ਆਓ ਮੰਤਰੀ ਹਰਜੋਤ ਸਿੰਘ ਬੈਂਸ ਦੀ ਵੀ ਗੱਲਬਾਤ ਸੁਣਦੇ ਆ ਕਿ ਉਹਨਾਂ ਵੱਲੋਂ ਜਿਹੜੀ ਜਾਣਕਾਰੀ ਹੈ ਉਹ ਕਿਸ ਤਰ੍ਹਾਂ ਦਿੱਤੀ ਗਈ ਹੈ ਸਤਿ ਸ਼੍ਰੀ ਅਕਾਲ ਜੀ ਮੈਂ ਹਰਜੋਤ ਸਿੰਘ ਬੈਂਸ ਮਿਤੀ 11 ਸਤੰਬਰ ਸਮਾਤ ਸਵੇਰੇ 11:15 ਵਜੇ ਆਪ ਜੀ ਨੂੰ ਇੱਕ ਜ਼ਰੂਰੀ ਜਾਣਕਾਰੀ ਇਹ ਦੇਣੀ ਹੈ ਕਿ ਡੈਮ ਦਾ ਲੈਵਲ ਘਟ ਰਿਹਾ ਪਰ ਆਈਐਮਡੀ ਵੱਲੋਂ ਮੌਸਮ ਵਿਭਾਗ ਦੇ ਵੱਲੋਂ ਅਗਲੇ ਕੁਝ ਦਿਨ ਹੈਵੀ ਰੇਨ ਅਲਰਟ ਆਇਆ ਹੈ ਤੇ ਇਸ ਵਕ ਜਿਹੜਾ ਰੇਨ ਅਲਰਟ ਉਹ ਜਿਹੜਾ ਹੈ ਜਿਹੜਾ ਉਹ ਯੂਪੀ ਦੇ ਕੂਲ ਜਿਹੜੇ ਬੱਦਲ ਆ ਚੁੱਕੇ ਨੇ ਤੇ ਉਹ ਇੱਕ ਅੱਦੇ ਦਿਨ ਦੇ ਵਿੱਚ ਪੰਜਾਬ ਤੇ ਹਿਮਾਚਲ ਐਂਟਰ ਕਰਨਗੇ ਇਸ ਨੂੰ ਦੇਖਦੇ ਹੋਏ 11 12 13 14 ਨੂੰ ਜਿਹੜਾ ਹੈ ਬਰਸਾਤ ਭਾਰੀ ਬਰਸਾਤ ਦੀ ਚੇਤਾਵਨੀ ਉਹਨਾਂ ਵੱਲੋਂ ਜਾਰੀ ਕੀਤੀ ਹੋਈ ਗਈ ਹੈ ਇਸ ਨੂੰ ਦੇਖਦੇ ਹੋਏ 5000 ਕਿਊਸਿਕ ਪਾਣੀ ਅਸੀਂ ਜਿਹੜਾ ਹੈ ਬੀਵੀਐਮਪੀ ਡੈਮ ਚ ਹੋਰ ਵਧਾ ਰਹੀ ਹੈ ਡਾਊਨਸਟ੍ਰੀਮ ਤਾਂ ਕਿ ਜਿਹੜਾ ਲੈਵਲ ਹੋਰ ਘਟ ਸਕੇ ਤੇ ਖੁਦਾ ਨਾ ਖਾਸ ਤਾਂ ਅਗਰ ਬਹੁਤ ਜ਼ਿਆਦਾ ਬਰਸਾਤ ਪੈਂਦੀ ਹੈ ਤਾਂ ਆਪਣੇ ਕੋਲ ਜਿਹੜਾ ਹੈ ਆਪਾਂ ਨੂੰ ਕੋਈ ਵੀ ਇਦਾਂ ਦੀ ਜਿਹੜਾ ਹੈ ਸਿਚੁਏਸ਼ਨ ਦਾ ਸਾਹਮਣਾ ਨਾ ਕਰਨਾ ਜਿੱਦਿ ਇੱਕਦਮ ਬਹੁਤ ਜ਼ਿਆਦਾ ਪਾਣੀ ਛੱਡਣਾ ਪਹਿਲਾਂ ਪੌਂਗ ਡੈਮ ਛੋਇਆ ਤੇ ਬਾਕੀ ਡੈਮਾਂ ਤੇ ਹੋਇਆ ਹੁਣ ਤੱਕ ਅਸੀਂ ਭਾਖੜੇ ਦੇ ਉੱਤੇ ਜਿਹੜਾ ਹੈ ਭਾਖੜੇ ਡੈਮ ਤੋਂ ਕੰਟਰੋਲ ਰਿਹਾ ਪ੍ਰਮਾਤਮਾ ਦੀ ਬਹੁਤ ਕਿਰਪਾ ਰਿਹਾ ਤਾਂ ਉਸ ਨੂੰ ਦੇਖਦੇ ਹੋਏ 5000 ਕਿਊਸਿਕ ਪਾਣੀ ਫਿਰ ਵਧਾ ਰਹੇ ਹਾਂ ਤੇ ਇਹ ਪਾਣੀ ਫਿਰ ਜਿਵੇਂ ਪਿਛਲੀ ਵਾਰੀ ਕੰਟਰੋਲਡ ਰਿਲੀਜ਼ਿਸ ਸੀ 1000 ਕਿਉਂਕਿ ਉਸੇ ਖੋਣੀ ਵਧਾਇਆ ਘੰਟੇ ਤੱਕ 2000 ਕਿਉਂ ਸੇ ਇਹਨੂੰ ਅਗਲੇ 3-4 ਘੰਟਿਆਂ ਦੇ ਵਿੱਚ ਥੋੜਾ-ਥੋੜਾ ਕਰਕੇ ਵਧਾਵਾਂਗੇ ਇਸ ਨੂੰ ਦੇਖ ਦਿਓ ਜਿਹੜੇ ਅਸੀਂ ਰਸਤੇ ਰਿਸਟੋਰ ਕੀਤੇ ਉਹਨਾਂ ਦੇ ਹੁਣ ਹੀ ਐਡਵਾਂਸ ਕੰਮ ਉੱਥੇ ਬੋਰੀਆਂ ਲਾਗੇ ਤਾਂ ਕਿ ਇਸ ਵਾਰੀ ਸਾਡੇ ਬੇਲਿਆਂ ਦਾ ਰਾਹ ਨਾ ਜਿਹੜਾ ਹੈ ਟੁੱਟੇ ਜਿਹੜੀ ਆਵਾਜਾਈ ਚਲਾਈ ਹੈ ਉਸ ਦੇ ਉੱਤੇ ਵੀ ਦੁਬਾਰਾ ਟੀਮਾਂ ਲਾ ਦਿੱਤੀਆਂ ਤੇ ਪ੍ਰਸ਼ਾਸਨ ਨੂੰ ਵੀ ਅਲਰਟ ਕਰ ਦਿੱਤਾ ਤੇ ਇਹ ਵੀਡੀਓ ਆਪ ਜੀ ਨੂੰ ਦੱਸਣ ਦਾ ਜਿਹੜਾ ਮਕਸਦ ਹੀ ਇਹ ਹੈ ਕਿ ਉਸੇ ਹਿਸਾਬ ਨਾਲ ਆਪਣੇ ਜਿਹੜੇ ਆਪਰੇਸ਼ਨ ਰਾਹ ਚੱਲ ਰਿਹਾ ਜਿਹੜਾ ਹੈ ਮੈਂ ਦੇਖ ਰਿਹਾ ਸਾਡੇ ਸਾਰੇ ਨੌਜਵਾਨਾਂ ਨੇ ਇੱਕ ਦੋ ਦਿਨ ਦੀ ਰੈਸਟ ਵੀ ਲਈ ਜਿਹੜੀ ਲਗਾਤਾਰ ਲੱਗੇ ਪਰ ਅਗਲੇ 3-4 ਦਿਨ ਫਿਰ ਸਾਨੂੰ ਜਿਹੜਾ ਹੈ ਅਲਰਟ ਰਹਿਣਾ ਪਊਗਾ ਆ ਪ੍ਰਮਾਤਮਾ ਕੁਦਰਤ ਸਾਡੇ ਇਮਤੀਹਾਨ ਲੈ ਰਹੀ ਹੈ ਬਾਕੀ ਜਿਵੇਂ ਹੁਣ ਤੱਕ ਗੁਰੂ ਸਾਹਿਬ ਨੇ ਕਿਰਪਾ ਕੀਤੀ ਸਾਡੇ ਇਲਾਕੇ 'ਚ ਐਡਾ ਹੀ ਗੁਰੂ ਸਾਹਿਬ ਕਿਰਪਾ ਰੱਖਣਗੇ ਦੂਜਾ ਜਿਹੜਾ ਇਹ ਹੈ ਕਿ ਸਵੇਰੇ ਡਿਪਟੀ ਕਮਿਸ਼ਨਰ ਸਹਿਬਾਨ ਨਾਲ ਮੀਟਿੰਗ ਕਰਕੇ 50% ਤੋਂ ਵੱਧ ਗਰਦਾਵਰੀਆਂ ਅਸੀਂ ਆਪਣੇ ਇਲਾਕੇ 'ਚ ਕੰਪਲੀਟ ਵੀ ਕਰਵਾ ਲਈਆਂ ਰਾਹਤ ਦੇ ਕੰਮ ਜਿਹੜੇ ਦਿਨ ਰਾਤ ਚੱਲ ਰਹੇ ਐ ਤੇ ਅੱਜ ਜਣੀਆਂ ਹੈ ਬੀ ਫੌਗਿੰਗ ਮਸ਼ੀਨਾਂ ਵੀ ਪਹੁੰਚ ਜਾਨਾ ਡੀਡੀਟੀ ਆ ਗਈ ਹੈ ਤੇ ਬੀ ਫੌਗੀ ਮਸ਼ੀਨਾ ਦੇ ਨਾਲ ਅਸੀਂ ਇਹ ਫੌਗੀ ਮਸ਼ੀਨ ਅੱਗੇ ਤੋਂ ਵੀ ਜਿਹੜੇ ਸਾਡੇ ਵੱਡੇ ਪਿੰਡ ਆ ਉਹਨਾਂ 'ਚ ਰਖਵਾ ਦਾਂਗੇ ਤੇ ਇੱਕ ਮਿੰਟ ਦੇ ਨਾਲ ਪੰਜ ਪੁਆਇੰਟ ਪਿੰਟ ਅਟੈਚ ਕਰਕੇ ਸਾਰੇ ਇਲਾਕੇ 'ਚ ਲਗਾਤਾਰ ਫੌਗਿੰਗ ਚੱਲੂਗੀ ਮੈਡੀਕਲ ਕੈਂਪ ਤੇ ਜਿਹੜੇ ਸਾਡੇ ਵੈਟਨਰੀ ਕੈਂਪ ਉਹਦਾ ਡਾਟਾ ਮੈਂ ਤੁਹਾਨੂੰ ਸ਼ਾਮੀ ਦੇ ਦੂੰਗਾ ਤਾਂ ਜ਼ਰੂਰੀ ਜਾਣਕਾਰੀ ਹੈ ਕਿ ਪੰਜ ਹਰਕਿ ਉਸੇ ਕਾਣੀ ਹੋਰ ਬਦਾ ਰਹੇ ਤਾਂ ਕਿ ਅਗਲੇ 3-4 ਦਿਨ ਜਿਹੜੀ ਬਰਸਾਤ ਹੈ ਉਸ ਨੂੰ ਅਸੀਂ ਡੈਮ ਦਾ ਲੈਵਲ ਉੱਥੇ ਮੇਨਟੇਨ ਕਰਤਾ ਜਾ ਸਕੀਏ ਧੰਨਵਾਦ